ਸਿੱਖ ਧਰਮ ਦੇ ਵਿੱਚ ਕਿੰਨੇ ਸਤਿਕਾਰ ਅਤੇ ਅਦਬ ਦੇ ਨਾਲ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਪਿਛਲੇ ਦਿਨੀ ਇੱਕ ਮੈਂ ਵੀਡੀਓ ਵੇਖੀ ਕਿ ਉੱਥੇ ਕਿਸੇ ਗੈਰ ਸਿੱਖ ਧਰਮ ਦੇ ਵਿੱਚ ਹੀ ਸੀ, ਉੱਥੇ ਧਰਤੀ ਤੇ ਹੀ ਚੌਲ ਵਗੈਰਾ, ਕੜੀ ਵਗੈਰਾ ਪਾ ਕੇ ਦਿੱਤੀ ਜਾ ਰਹੀ ਸੀ। ਆਹ ਆ ਸਥਾਨ ਬਾਬੇ ਨਾਨਕ ਦਾ ਘਰ, ਜਿੱਥੇ ਸਿੱਖ ਧਰਮ ਦੇ ਵਿੱਚ ਬੜੇ ਹੀ ਸਤਿਕਾਰ ਦੇ ਨਾਲ, ਮਾਣ ਦੇ ਨਾਲ ਜਿਹੜਾ ਲੰਗਰ ਪ੍ਰਸ਼ਾਦਾ ਛਕਾਇਆ ਜਾਂਦਾ ਹੈ। ਇਹ ਇੱਕ ਬੜੀ ਚੰਗੀ ਗੱਲ ਹੈ। ਲੰਗਰ ਛਕਾਉਣ ਤੋਂ ਪਹਿਲਾਂ ਕਿੱਡੇ ਚਾਵਾਂ ਦੇ ਨਾਲ, ਪਿਆਰ ਦੇ ਨਾਲ ਬਰਤਨਾਂ ਦੀ ਸੇਵਾ ਜਿਹੜੀ ਆ ਕੀਤੀ ਜਾਂਦੀ ਆ। ਹਰ ਇੱਕ ਭੈਣ ਭਰਾ ਨੂੰ ਜਿਹੜਾ ਵੀ ਕੋਈ ਲੰਗਰ ਛਕਣ ਆਉਂਦਾ ਹੈ, ਉਹਨੂੰ ਬੜੇ ਰੀਝਾਂ ਦੇ ਨਾਲ ਬਰਤਨ ਦਿੱਤੇ ਜਾਂਦੇ, ਅਚਾਰ ਦੀ ਸੇਵਾ ਦਿੱਤੀ ਜਾਂਦੀ ਆ। ਇਹ ਸਿੱਖ ਧਰਮ ਦਾ ਇੱਕ ਵਿਲੱਖਣ ਤੇ ਬੜਾ ਹੀ ਸੋਹਣਾ ਗੁਣ ਆ, ਜੋ ਸਿੱਖ ਧਰਮ 'ਚ ਜਿਹੜਾ ਬੰਦਾ ਇੱਕ ਵਾਰੀ ਵੀ ਆਉਂਦਾ ਆ, ਉਹ ਵੇਖੋ ਕਿੰਨੇ ਪਿਆਰ ਦੇ ਨਾਲ ਬਰਤਨ ਦਿੱਤੇ ਜਾ ਰਹੇ ਨੇ। ਇਹ ਗੁਰਦੁਆਰਾ ਬੇਰ ਸਾਹਿਬ ਦਾ ਬਾਹਰੀ ਦ੍ਰਿਸ਼। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।